ਦਰਮੀ ਫੌਜੀ ਸ਼੍ਰੀ ਕਾਲ ਤਖਸਾਲ ਵਿਖੇ ਪਹੁੰਚੇ ਨੇ ਨਾਤਮਸਤਕ ਹੋ ਕੇ ਤੇ ਅਚਾਨਕ ਇੱਕ ਵਿਵਾਦ ਉੱਥੇ ਸ਼ੁਰੂ ਹੋ ਗਿਆ ਸ਼੍ਰੀ ਕਾਲ ਤਖਸਾਲ ਦੇ ਬਾਹਰ ਦਰਮੀ ਫੌਜੀਆਂ ਦਾ ਇਕੱਠ ਇਤਿਹਾਸ ਗਵਾਇਆ ਜਿੰਨੀ ਵਾਰ ਦਰਮੀ ਫੌਜੀ ਸ਼੍ਰੀ ਕਾਲ ਤਖਸਾਲ ਪਹੁੰਚੇ ਨੇ ਕੋਈ ਮਸਲਾ ਵੱਡਾ ਇਕੱਠਾ ਹੋਇਆ ਔਰ ਇਸ ਵਾਰ ਵੀ ਦਰਮੀ ਫੌਜੀਆਂ ਦਾ ਇਕੱਠ ਸ਼੍ਰੀ ਕਾਲ ਤਖਸਾਲ ਦੇ ਬਾਹਰ ਹੋਇਆ ਔਰ ਉੱਥੇ ਆ ਕੇ ਇੱਕ ਵਿਵਾਦ ਛਿੜ ਗਿਆ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਚਰਚਾ ਜਾਂ ਫਿਰ ਐਡਵੋਕੇਟ ਹਰਜਨ ਸਿੰਘ ਧਾਮੀ ਐਸਜੀਪੀਸੀ ਪ੍ਰਧਾਨ ਨੂੰ ਲੈ ਕੇ ਚਰਚਾ ਵਿਵਾਦ ਕਾਸਾ ਪਖ ਦਾ ਨਜ਼ਰ ਆ ਰਿਹਾ ਹੈ ਔਰ ਧਰਮੀ ਫੌਜੀਆਂ ਨੇ ਕਹਿੰਦੇ ਮੋਰਚਾ ਖੋਲ ਲਿਆ ਆ ਸ਼੍ਰੀ ਕਾਲ ਤਖਸਾਲ ਦੇ ਬਾਹਰ ਜਾ ਕੇ ਇਨਸਾਫ ਦੀ ਮੰਗ ਪਰ ਕਸ ਚੀਜ਼ ਦਾ ਇਨਸਾਫ ਕਿਸ ਚੀਜ਼ ਦੇ ਬਾਰੇ ਚ ਧਰਮੀ ਫੌਜੀ ਗੱਲ ਕਰ ਰਿਹਾ ਕਿ ਸੁਖਬੀਰ ਸਿੰਘ ਬਾਲਦੇਵ ਤਾਂ ਕਿੱਲਾ ਹੋ ਰਹੀਆਂ ਜਾਂ ਫਿਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਬਾਰੇ ਜੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਬਾਰੇ ਗੱਲ ਹੋ ਰਹੀ ਹੈ ਤਾਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਾ ਲਿੰਕ ਕਿਸ ਚੀਜ਼ ਨਾਲ ਜੋੜਦਾ ਪਿਆ ਹੈ ਕਿਉਂ ਧਰਮੀ ਫੌਜੀ ਸ਼੍ਰੀ ਕਾਲ ਤਖਸਾਲ ਦੇ ਬਾਹਰ ਮੋਰਚਾ ਲਾ ਕੇ ਖੜੇ ਨੇ ਆਓ ਉਹਨਾਂ ਦੇ ਮੋਸ ਹੁੰਦੇ ਆ। ਔਰ ਅੱਜ ਅਸੀਂ ਸਿੰਘ ਸਾਹਿਬ ਨੂੰ ਮਿਲੇ ਆ। ਸਿੰਘ ਸਾਹਿਬ ਨੂੰ ਮਿਲਣ ਦਾ ਕਾਰਨ ਇਹ ਮਿਲੇ ਅਸੀਂ ਬੜੇ ਦੁੱਖ ਦੇ ਨਾਲ ਹਾਂ ਤੇ ਖੁਸ਼ ਹੋ ਕੇ ਅਸੀਂ ਇਹ ਕਰਕੇ ਆਏ ਆ ਕਿ ਸ਼੍ਰੋਣੀ ਕਮੇਟੀ ਨੇ 1 23 ਨਵੰਬਰ 23 ਅਗਸਤ 2021 ਨੂੰ ਮਤਾ ਪਾਇਆ ਸੀ ਕਿ ਧਰਮੀ ਫੌਜੀ ਨੇ ਜਰਨਲ ਕੋਟ ਮਾਰਦੇ ਤੇ ਸ਼ਹੀਦ ਧਰਮੀ ਫੌਜੀ ਨੇ। ਉਹ ਤੋਂ ਬਾਅਦ ਅਸੀਂ ਮੰਗ ਰੱਖੀ ਤੇ ਪਿਛਲੇ ਸਾਲ 21 ਜੁਲਾਈ 2023 ਨੂੰ ਸਾਡੀ ਸਬ ਕਮੇਟੀ ਦੀ ਮੀਟਿੰਗ ਹੁੰਦੀ ਆ। ਉਹਦੇ ਵਿੱਚ ਪ੍ਰਧਾਨ ਸਾਹਿਬ ਜਿਹੜੀ ਸ਼੍ਰੋਣੀ ਕਮੇਟੀ ਆ ਸਾਨੂੰ ਨਹੀਂ ਧਰਮੀ ਫੌਜੀ ਮੰਨਦੀ। ਫੇਰ ਸਾਡੀ ਦੁਬਾਰਾ 24 ਅਕਤੂਬਰ 2023 ਨੂੰ ਹਰਜਿੰਦਰ ਸਿੰਘ ਤਾਂ ਮੇਨ ਸ਼ਰਮਿਕੀ ਦੇ ਪ੍ਰਧਾਨ ਦੇ ਨਾਲ ਹੁੰਦੀ ਹੈ ਮੀਟਿੰਗ ਉਹਦੇ ਵਿੱਚ ਉਹਨਾਂ ਨੇ ਸਾਨੂੰ ਮੰਗ ਕੀਤੀ ਤੇ ਉਹਨਾਂ ਨੇ ਫੇਰ ਜਿਹੜਾ ਸਾਨੂੰ ਧਰਮੀ ਫੌਜੀ ਮੰਨਣ ਤੋਂ ਇਨਕਾਰ ਕਰਤਾ ਉਸ ਤੋਂ ਬਾਅਦ ਚੌਥੀ ਮੀਟਿੰਗ ਹੁਣ ਸਾਡੀ 1 ਜੁਲਾਈ 2024 ਨੂੰ ਹੁੰਦੀ ਆ ਹਰਜਿੰਦਰ ਸਿੰਘ ਤਾਂ ਮੇਨ ਸ਼ਰਮਿਕੀ ਦੇ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨਾਲ ਔਰ ਉਹਦੇ ਵਿੱਚ ਅਸੀਂ ਕੋਈ ਮੰਗ ਨਹੀਂ ਰੱਖੀ ਉਹ ਹੱਥ ਜੋੜ ਕੇ ਮੈਂ ਇੱਕੋ ਬੇਨਤੀ ਕੀਤੀ ਕਿ ਸਰ ਜਿਹੜਾ ਬੰਦਾ ਜੂਨ 1984 ਨੂੰ ਫੌਜੀ ਬੈਰਕ ਛੱਡ ਕੇ ਅੰਮ੍ਰਿਤਸਰ ਨੂੰ ਚਾਲੇ ਪਾਤੇ ਉਹਨੂੰ ਤਰਮੀ ਫੌਜੀ ਮੰਨਿਆ ਜਾਵੇ ਲੇਕਿਨ ਇਹਨਾਂ ਨੇ ਮੇਰੀ ਮੰਗ ਹੀ ਉਲਟ ਕਰ ਦਿੱਤੀ ਉੱਥੇ ਲਿਖਿਆ ਕਿ ਤਰਮੀ ਫੌਜੀ ਨੇ ਮੰਗ ਕੀਤੀ ਕਿ ਸਾਡੀ ਤਰਮੀ ਫੌਜੀ ਕੁਰਬਾਨੀ ਦੀ ਸਲਾਹਗਾ ਕੀਤੀ ਜਾਵੇ ਤੇ 5 ਜੁਲਾਈ 2024 ਨੂੰ ਜਿਹੜੀ ਅੰਤਮ ਕਮੇਟੀ ਆ ਉਹਦੇ ਵਿੱਚ ਮੀਟਿੰਗ ਦੇ ਵਿੱਚ ਅਸੀਂ ਫੈਸਲਾ ਕਰਦੀ ਕਿ ਤਰਮੀ ਫੌਜੀ ਦੀ ਕੁਰਬਾਨੀ ਨੂੰ ਸ਼ਰੂਨ ਕਰਨ ਜਿਹੜੀ ਆ ਮਤਲਬ ਕਿ ਜਿਹੜੀ ਆ ਸਲਾਹਗਾ ਕਰਦੀ ਆ ਔਰ ਇੱਥੇ ਨਾਲ ਤੇ ਜਾ ਕੇ ਬੜੇ ਦੁੱਖ ਦੀ ਗੱਲ ਆ ਇੱਕ ਸਿੰਘ ਸਭਾ ਨੇ ਦੀ ਮੀਟਿੰਗ ਲੋ ਤੇ ਚਾਹ ਮਤਾ ਰੱਖਿਆ ਸੀ ਕਿ ਸਾਡੀ ਕੁਰਬਾਨੀ ਨੂੰ ਮਾਨਤਾ ਦਿੱਤੀ ਜਾਵੇ 17 ਨਵੰਬਰ 2011 ਨੂੰ ਸ਼ਰੋਮਲੇ ਪੰਜ ਸਿੰਘ ਸਭਾ ਦੇ ਧਰਮੀ ਫੌਜੇ ਦੀ ਕੁਰਬਾਨੀ ਨੂੰ ਮਾਨਤਾ ਦੇ ਰਹੇ ਨੇ ਔਰ ਇੱਥੇ ਸੋਚਣ ਦੀ ਵਿਚਾਰ ਦੀ ਤੇ ਦੁੱਖ ਦੀ ਗੱਲ ਇਹ ਆ ਕਿ ਅੱਜ ਜਿਹੜਾ ਸਾਨੇ 21 ਤੋਂ ਲੈ ਕੇ ਸ਼ਰੋਮਕਿੱਟੀ ਉਹ ਹੀ ਜਿਹੜੀ ਮਤੇ ਦਾ ਮਤਾ ਪਾਈ ਜਾਂਦੀ ਉਹ ਨਹੀਂ ਉਸ ਤੋਂ ਬਾਅਦ 5 ਨਵੰਬਰ 2016 ਤੋਂ ਲੈ ਕੇ ਅੱਜ ਤੱਕ ਸ਼ਿਰੋਮੀ ਕਿਟੇਦਾਰ ਪਾੜ ਕੋਈ ਬੰਦਾ ਚੈੱਕ ਕਰ ਸਕਦਾ ਕਿ ਇਹਨੇ ਕਿੰਨੀ ਪ੍ਰਤੀ ਕੀਤੀ ਆ ਲੇਕਿਨ ਸਾਡੀਆਂ 123 ਫੈਲਾਂ ਜਿਹੜੀਆਂ ਨੇ ਉਹਨਾਂ ਜੋ ਧਰਮੀ ਫੌਜੀ ਤੋਂ ਬਚਾ ਕੋਈ ਲਖਿਆ ਇਸ ਕਰਕੇ ਅਸੀਂ ਆਪਣੀ ਕੁਰਬਾਨੀ ਨੂੰ ਦੇ ਇਥੇ ਅਸੀਂ ਧਰਮੀ ਫੌਜੀਆਂ ਦੀ ਮਲਕੇ ਜਿਹੜੀ ਕੁਰਬਾਨੀ ਉਹਨੂੰ ਕਰਕੇ ਅਸੀਂ ਇਹਨਾਂ ਦੇ ਪ੍ਰਤੀਰੇ ਦਾ ਕਰਕੇ ਅਸੀਂ ਸਿੰਘ ਸਾਹਿਬਾਨ ਕੋ ਅੱਜ ਆਏ ਹਾਂ ਔਰ ਉਹਨਾਂ ਨੇ ਪੂਰਾ ਪ੍ਰੋਸਾ ਦਿੱਤਾ ਕਿ ਤੁਹਾਡੇ ਨਾਲ ਔਰ ਮੈਂ ਇਥੇ ਬੇਨਤੀ ਕਰਨੀ ਚਾਹੁੰਦਾ ਕਿ ਅਸੀਂ ਮੰਗਾ ਰੱਖਦੇ ਹਾਂ ਲੇਕਿਨ ਸਿੰਘ ਸਾਹਿਬਾਨ ਨੇ ਇੱਕ ਬੜਾ ਵੱਡੀ ਸਾਨੂੰ ਗੱਲ ਯਾਦ ਕਰਾਈ ਆ ਕਿ ਜੂਨ 1984 ਦੇ ਹਮਲੇ ਤੋਂ ਬਾਅਦ ਵੋਟਰ ਜਿਹੜਾ ਸੀ ਸਰਕਾਰ ਨੇ ਕਰਨਾ ਹੀ ਔਰ ਉਹਦੇ ਵਿੱਚ ਜਿਹੜਾ ਸੀ ਪਗੜੀਦਾਰੀ ਸਿੱਖ ਕੋਈ ਨਹੀਂ ਰਹਿਣ ਜਾਣਾਂ ਇਹਦੀ ਮਨਸ਼ਾ ਸੀ ਕਿ ਆਉਂਦੇ ਸਮੇ 20 25 ਸਾਲ ਦਾ ਕੋਈ ਸਿੱਖ ਬੱਚਾ ਕੋੜੀ ਨਹੀਂ ਚੜੇਗਾ ਔਰ ਉਹ ਜਿਹੜੀ ਮਨਸ਼ਾ ਜਿਹੜੀ ਸੀ ਉਹ ਮਤਲਬ ਕਿ ਸਿੰਘ ਸਾਹਿਬਾਂ ਨੇ ਕਹਿ ਕੇ ਸਾਡਾ ਦਿਲ ਖੁਸ਼ ਕਰਤਾ ਕਿ ਇੱਥੋਂ ਤੱਕ ਅਗਰੇਈ ਤੱਕ ਜਾਣਦੇ ਨੇ ਕਿ ਧਰਮੀ ਫੌਜੀ ਕੀ ਕੁਰਬਾਨੀਆਂ ਤੇ ਜਾ ਕੀ ਆ ਔਰ ਹੁਣ ਇਹਨਾਂ ਨੇ ਫਾਈਨਲ ਸਾਡਾ ਕੀਤਾ ਵਾ ਇਹਨਾਂ ਦੇ ਪੀਏ ਜਸਪਾਲ ਸਿੰਘ ਜੀ ਨੇ ਉਹਨਾਂ ਨੂੰ ਇਹਨਾਂ ਨੇ ਦੱਸ ਦਿੱਤਾ ਕਿ ਤੁਸੀਂ ਧਰਮੀ ਫੌਜੀਾਂ ਦੇ ਵਾਸਤੇ ਸਬ ਕਮੇਟੀ ਬਣਾਓ ਤਰਮੀ ਫੌਜੀ ਨੂੰ ਕੋਲ ਪੂਰੀ ਡਿਟੇਲ ਲਾ ਲੋ ਦੁਬਾਰਾ ਮੈਂ ਐਪਲੀਕੇਸ਼ਨ ਕੱਲ੍ਹ ਤੋਂ ਪਰਸੋਂ ਦੋ ਦਿਨਾਂ ਦੇ ਦੇਖੇ ਜਾਊਂ ਔਰ ਉਹਦੇ ਉੱਤੇ ਸਬ ਕਮੇਟੀ ਬਣਾ ਕੇ ਅਸਰੀ ਕਾਲ ਤੱਕ ਸਾਹਵਲੋਂ ਜਿਹੜੀ ਆ ਪੂਰੀ ਜਾਂਚ ਕਰਕੇ ਤੇ ਜਿਹੜੀ ਰਿਪੋਰਟ ਜਿਹੜੀ ਸ਼ਰੂਮ ਕਿਟਿੰਗ ਦਿੱਤੀ ਜਾਏ ਹੁਣ ਤੁਹਾਨੂੰ ਪਰੋਸਾ ਹੋ ਗਿਆ ਤੁਹਾਡੀ ਮੰਗਾ ਪੂਰੀ ਹੋ ਜਾਈਗੀ ਦੇਖੋ ਜੀ ਸਿੰਘ ਸਭਾ ਨਾਲੋਂ ਮੈਂ ਪਿਛਲੇ ਸਾਲ ਜਦੋਂ ਨਵੇਂ ਨਵੇਂ ਬਣਿਆ 27 ਤੇ 28 ਜੂਨ ਨੂੰ ਦੋ ਦਿਨਾਂ ਮੈਂ ਲੰਮੇ ਚੌੜੇ ਵਿਚਾਰ ਕੀਤੇ ਨੇ ਸਿੰਘ ਸਭਾ ਨਾਲ ਦੇ ਅੰਦਰ ਦਿਲਚਸਪ ਦਰਦਵਾ ਔਰ ਅੱਜ ਮੈਨੂੰ ਇੱਕ ਚੀਜ਼ ਦਾ ਮਲਕੇ ਬਹੁਤ ਜੜੀ ਮੈਂ ਅੱਜ ਸ਼ਰਮਸ਼ਾਰ ਹੂਆਂ ਕਿ ਸਿੰਘ ਸਾਹਿਬਾਂ ਨੇ ਕਹਿ ਗਏ ਅਹੀਂ ਤੇਰਾ 6 ਜੂਨ ਦੇ ਪ੍ਰੋਗਰਾਮ ਦੇ ਵਿੱਚ ਉਤਰ ਮੇ ਹੋ ਜੇ ਨਾਂ ਲਿਆ ਤੇ ਕਿ ਨਹੀਂ ਇਨਸਾਨ ਭੁਲਣਾ ਰੱਖਦੀ ਆਪਾਂ ਟੀਵੀ ਦੇ ਨੇ ਕਦੀ ਖਬਰ ਪੜਦੇ ਨਹੀਂ ਪੜਦੇ ਉਹਦੇ ਚ ਮੈਂ ਸਿੰਘ ਸਾਹਿਬਾਨ ਕੋਲੋਂ ਖਿਮਾ ਮੰਗੀ ਆ ਕਿ ਮੈਨੂੰ ਖਿਮਾ ਕੀਤੀ ਜਾ ਕੇ ਜੇ ਤੁਹਾਨੂੰ ਸਦੀ ਸਲਾਹਾ ਕੀਤੀ ਤੇ ਮੈਂ ਤੁਹਾਡਾ ਨਹੀਂ ਧੰਨਵਾਦ ਕੀਤਾ ਠੀਕ ਹੈ ਠੀਕ